ਲੋਕ ਹਿੱਤ ਮਿਸ਼ਨ ਨੇ ਅੱਜ ਇੱਕ ਹੋਰ ਮੁੱਦਾ ਚੁੱਕਿਆ ਹੈ ਕਿ ਤੁਸੀਂ ਆਹ ਦੇਖ ਰਹੇ ਹੋ ਜਿਹੜਾ ਪੁਲ ਮੈਕਸ ਦਾ ਲੱਗ ਰਿਹਾ ਹੈ ਕਿ ਇੱਕਦਮ ਜਿਹੜਾ ਹੈਗਾ ਉਧਰੋਂ ਪਲੇਨ ਆ ਕੇ ਇੱਥੇ ਸੜਕ ਖਤਮ ਹੋ ਜਾਂਦੀ ਹੈ ਤੇ ਇੱਥੇ ਇੰਨਾ ਡੂੰਘਾ ਹੋ ਜਾਂਦਾ ਹੈ, ਉਧਰ ਵੀ ਚੜ੍ਹਾਈ ਬਣ ਗਈ ਤੇ ਇੱਧਰ ਵੀ ਚੜ੍ਹਾਈ ਬਣ ਗਈ ਤੇ ਭਾਰੀ ਵਾਹਨਾਂ ਲਈ ਮੁਸ਼ਕਲ ਆਵੇਗੀ। ਲੋਕ ਹਿੱਤ ਮਿਸ਼ਨ ਦੇ ਆਗੂ ਇੱਥੇ ਹਾਜ਼ਰ ਹੈ, ਹੁਣੇ ਉਹਨਾਂ ਦੀ ਗੱਲ ਵੀ ਹੋਈ ਅਫਸਰਾਂ ਨਾਲ। ਇਹ ਚੜ੍ਹਾਈ ਬਾਰੇ ਹੁਣ ਕੀ ਗੱਲਬਾਤ ਹੋਈ ਹੈ ਜੀ ਕਿ ਕਾਫੀ ਢਲਾਨ ਬਣ ਗਈ ਹੈ ਇਹ?
ਰਵਿੰਦਰ ਜੀ, ਇਹ ਲੋਕ ਨਾ ਕਾਫੀ ਦੇਰ ਤੋਂ, ਮਹੀਨੇ 2 ਮਹੀਨੇ ਤੋਂ ਗੱਲ ਕਰ ਰਹੇ ਸਨ ਕਿ ਨੰਬਰ 1 ਤਾਂ ਕਰ ਰਹੇ ਸਨ ਗੱਲ ਕਿ ਜਿਹੜੀ ਆਪਣਾ ਕੱਚਾ ਰਸਤਾ ਹੈ ਲਾਗ, ਉਹਦੇ ਵਿੱਚ ਪਾਣੀ ਛਿੜਕਣ ਦਾ ਜਾਂ ਟੋਏ ਪੱਧਰੇ ਕਰਨ ਦਾ। ਸੋ ਉਹ ਵੀ ਅਸੀਂ ਅੱਜ ਜਿਹੜਾ ਆਪਣਾ ਇਹਦਾ ਮੇਨ ਉਰੇ ਆਪਣਾ ਚਾਰਜ ਲੱਗਿਆ ਹੋਇਆ ਤੇ ਮੋਹਨ ਜੀ, ਉਹਨਾਂ ਨੇ ਦੱਸਿਆ ਕਿ ਅਸੀਂ ਬਿਲਕੁਲ ਇਹਦੇ ਵਿੱਚ ਪ੍ਰੋਪਰ ਤੌਰ ਤੇ ਰੋਜ਼ਾਨਾ ਪਾਣੀ ਛਿੜਕਾਂਗੇ ਤੇ ਇਹਨੂੰ ਪੱਧਰਾ ਕਰਾਂਗੇ ਕਰਾਹ ਨਾਲ। ਨੰਬਰ 2 ਤੇ ਜਿਹੜੀ ਅਸਲ ਦਰਪੇਸ਼ ਸਮੱਸਿਆ ਸੀ, ਉਹ ਇਹ ਸੀ ਕਿ ਚੜ੍ਹਾਈ ਇਹਨਾਂ ਨੇ ਇੱਕ ਲੱਖ ਖੜ੍ਹੀ ਕਰਤੀ ਹੈ ਤੇ ਇਹਦੇ ਵਿੱਚ ਭਾਰੀ ਵਾਹਨ, ਭਾਵੇਂ ਟਰੈਕਟਰ ਟਰਾਲੀ ਹੋਵੇ, ਆਮ ਜ਼ਿਮੀਂਦਾਰਾਂ ਦਾ ਹੋਵੇ ਜਾਂ ਕੋਈ ਵਾਹਨ ਵੱਡਾ ਭਾਰੂ ਸਮਾਨ ਲੈ ਕੇ ਜਾ ਰਿਹਾ, ਸੋ ਉਹਨੂੰ ਆਉਣ ਵਾਲੇ ਸਮੇਂ ਵਿੱਚ ਵੱਡੀਆਂ ਦਿੱਕਤਾਂ ਪੈਣੀਆਂ ਸਨ ਕਿ ਗੱਡੀਆਂ ਨੇ ਬੰਦ ਹੋ ਕੇ ਪਿੱਛੇ ਮੁੜਿਆ ਕਰਨਾ ਸਨ। ਸੋ ਜਿਹਦੇ ਕਾਰਨ ਕੋਈ ਵੱਡਾ ਹਾਦਸਾ, ਵੱਡਾ ਨੁਕਸਾਨ ਪਿਛਲੀਆਂ ਗੱਡੀਆਂ ਦਾ ਹੋ ਸਕਦਾ ਤਾ ਕਿ ਗੱਡੀ ਬੰਦ ਹੋ ਸਕਦੀ ਹੈ ਵੱਡੀ ਭਾਰੂ। ਸੋ ਇਸ ਕਰਕੇ ਅੱਜ ਇਹ ਵੀ ਮੁੱਦਾ ਚੱਕਿਆ ਗਿਆ ਹੈ ਇਹਨਾਂ ਦੇ ਕੋਲ ਆਪਣਾ, ਤੇ ਉਹਨਾਂ ਦੇ ਇੰਚਾਰਜ ਨੇ ਦੱਸਿਆ ਕਿ ਤੁਹਾਡੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ, ਧਿਆਨ ਵਿੱਚ ਰੱਖਦੇ ਹੋਏ ਅਸੀਂ ਆਪਾਂ ਨੂੰ ਉੱਪਰ ਡਿਪਾਰਟਮੈਂਟ ਨੂੰ ਲਿਖ ਕੇ ਭੇਜਣ ਲੱਗੇ ਹਾਂ। ਸੋ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਲੱਗਦਾ ਏ ਕਿ ਇਹਦੀ ਜਿਹੜੀ ਚੜ੍ਹਾਈ ਹੈ, ਇਹਨੂੰ ਘਟਾਇਆ ਜਾਊਗਾ ਤੇ ਜਿਹੜੀ ਇਹਨੂੰ ਪਲੇਨ ਕਰਿਆ ਜਾਊਗਾ। ਸੇ ਥੋੜ੍ਹਾ ਜਿਹਾ ਭਰਤ ਦੇ ਵਿੱਚ ਮਿੱਟੀ ਹੋਰ ਪਊਗੀ ਤੇ ਹੋਰ ਮਿਹਨਤ ਹੋਊਗੀ। ਸੋ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਇਹ ਵੀ ਤੁਹਾਡੀ ਗੱਲ ਅਸੀਂ ਉੱਪਰ ਪਹੁੰਚਾ ਰਹੇ ਹਾਂ, ਜਿਹਦੇ ਕਾਰਨ ਲੋਕਾਂ ਨੂੰ ਅੱਗੇ ਵਾਸਤੇ ਇਹ ਮਤਲਬ ਸੁੱਖ ਸਹੂਲਤ ਸਹੀ ਮਿਲ ਸਕੇ।
ਤੇ ਜਿਹੜੀ ਢਲਾਣ ਕਾਰਨ ਮੁਸ਼ਕਲ ਆਉਂਦੀ ਸੀ, ਜਾਣੀ ਕਿ ਹੁਣ ਇਹ ਵਧਾਇਆ ਜਾਵੇਗਾ ਦਾਇਰਾ, ਇਹਨੂੰ ਘਟਾਇਆ ਜਾਵੇਗਾ, ਥੋੜ੍ਹੀ ਲੰਮੀ ਜਿਹੀ ਲਿਜਾਈ ਜਾਏਗੀ। ਉਹ ਲੋਕ ਹਿੱਤ ਮਿਸ਼ਨ BKU Punjab ਵੱਲੋਂ ਜੋ ਨਿਊ ਚੰਡੀਗੜ੍ਹ ਮੈਕਸ ਦਾ ਕੰਸਾਲੇ ਦੇ ਨਜ਼ਦੀਕ ਪੁਲ ਲੱਗ ਰਿਹਾ ਹੈ। ਸੋ ਜਿੰਨੀਆਂ ਵੀ ਗੱਲਾਂ ਸਾਡੇ ਕੋਲ ਆਉਂਦੀਆਂ ਸੀਗੀਆਂ, ਬਾਰ-ਬਾਰ ਸ਼ਿਕਾਇਤਾਂ, ਜਿੰਨੇ ਵੀ ਇਲਾਕੇ ਦੇ ਕੋਈ ਡਿਊਟੀ ਜਾਂਦੇ ਜਾਂ ਦੋਧੀ ਵੀਰ ਜਾਂਦੇ ਨੇ ਕਿ ਇੱਥੇ ਕੱਚੇ ਰਸਤੇ ਦੀ ਸਮੱਸਿਆ ਆ ਰਹੀ ਹੈ। ਜਿਵੇਂ ਅਸੀਂ ਪਹਿਲਾਂ ਇਹਨੂੰ ਕੱਚੇ ਰਸਤੇ ਬਾਰੇ ਦੱਸਿਆ ਸੀ, ਇਹਨਾਂ ਨੇ ਰਸਤਾ ਬਣਾਤਾ ਤੇ ਹੁਣ ਜੋ ਧੂੜ ਜਾਂ ਟੋਇਆਂ ਦਾ ਆਉਂਦਾ ਹੈ ਤੇ ਮਨਮੋਹਨ ਜੀ, ਅਸੀਂ ਉਹਨਾਂ ਜਿਹੜੇ ਇੰਚਾਰਜ ਨੇ ਇੱਥੇ ਉਹਨਾਂ ਨੂੰ ਮਿਲੇ ਹਾਂ ਸਾਰੇ ਹੀ, ਬਾਈ ਸੁਖਦੇਵ ਸਿੰਘ ਜੀ, ਸੁੱਖਾ ਕੰਸਾਲਾ, ਗੁਰਮੀਤ ਸਿੰਘ ਜੀ, ਸ਼ੰਟੂ, ਪਰਮਜੀਤ ਸਿੰਘ ਜੀ, ਪੰਮੀ ਮਾਵੀ ਜੀ, ਅਸੀਂ ਸਾਰੇ ਹੀ ਇੱਥੇ ਆਏ ਹਾਂ। ਸੋ ਪਹਿਲਾਂ ਉਹ ਵੀ ਤੁਹਾਨੂੰ ਦੱਸ ਦੇਣਗੇ, ਅਸੀਂ ਮੰਗ ਤੁਹਾਡੀ ਉਹਨਾਂ ਦੇ ਕੋਲ ਰੱਖੀ ਹੈ ਤੇ ਬਾਅਦ ਵਿੱਚ ਇਹ ਵੀਰ ਵੀ ਤੁਹਾਨੂੰ ਜਿਹੜੇ ਹੈਗੇ ਅਗਲੀ ਜਾਣਕਾਰੀ ਦੇਣਗੇ। ਹੁਣ ਜੀ ਇਹਦੇ ਬਾਰੇ ਦੱਸਿਓ ਜੀ, ਜਿਹੜੇ ਥੋੜ੍ਹੀ ਮੁਸ਼ਕਲ ਆ ਰਹੀ ਹੈ ਜੀ ਕੱਚੇ ਰਸਤੇ ਦੀ।
ਉਹ ਤੇ ਸਰ ਹੱਲ ਹੋ ਜਾਏਗਾ ਤੁਹਾਡਾ ਨਾ ਇੱਕ ਦੋ ਦਿਨ 'ਚ ਹੀ, ਕਿਉਂਕਿ ਆਪਾਂ ਉੱਪਰ ਲੁੱਕ ਪਾ ਦਾਂਗੇ 2-3 ਦਿਨ 'ਚ ਨਾ ਜੀ। ਲੁੱਕ ਪਾ ਕੇ ਤੇ ਉੱਪਰੋਂ ਚੱਲਦਾ ਕਰ ਦਾਂਗੇ ਜੀ ਪੁਲ।
ਜਿਹੜੀ ਥੱਲੇ ਸਮੱਸਿਆ ਕੋਈ ਆਉਂਦੀ ਹੈ, ਉਹਨੂੰ ਤੁਸੀਂ ਮਤਲਬ ਫਿਲਹਾਲ ਹਾਲ ਦੀ ਘੜੀ ਤੇ ਪਾਣੀ ਛਿੜਕਣਾ ਜਾਂ ਜਿਹੜੇ ਟੋਏ ਨੇ, ਟੋਏ ਬੰਦ ਕਰਨੇ?
ਪਾਣੀ ਤੇ ਛਿੜਕ ਹੀ ਰਹੇ ਆ ਜੀ ਰੋਜ਼, ਕੁਛ ਹੁਣ ਟ੍ਰੈਫਿਕ ਹੈਗੀ, ਗਰਮੀ ਦੀ ਵਜ੍ਹਾ ਨਾਲ ਵੀ ਥੋੜਾ ਜਲਦੀ ਪਾਣੀ ਅਬਜ਼ੌਰਬ ਹੋ ਜਾਂਦਾ ਜੀ, ਤੇ ਬਾਕੀ ਪਾਣੀ ਤੇ ਛਿੜਕ ਹੀ ਰਹੇ।
ਟ੍ਰੈਫਿਕ ਬੰਦ ਕਰਕੇ
ਸਰ,
ਸਾਡੀ ਅੱਜ ਨਾ ਮਹੀਨਾਵਾਰ ਸਾਡੀ ਲੋਕ ਹਿੱਤ ਮਿਸ਼ਨ BKU Punjab ਦੀ ਸਾਡੀ ਮੀਟਿੰਗ ਹੁੰਦੀ ਮਹੀਨਾਵਾਰ।
ਠੀਕ ਹੈ।
ਸੋ ਮੀਟਿੰਗ ਦੇ ਵਿੱਚ ਲੋਕਾਂ ਨੇ ਆਪਣੀਆਂ ਦਰਪੇਸ਼ ਸਮੱਸਿਆਵਾਂ ਇਹ ਦੱਸੀਆਂ ਨੇ ਕਿ ਜਦੋਂ ਪਾਣੀ ਸਿੱਟਿਆ ਹੁੰਦਾ, ਕਈ ਵਾਰ ਕੋਈ ਤਿਲਕ ਜਾਂਦਾ ਟੋਏ ਦੇ ਕਾਰਨ, ਜ਼ਿਆਦਾ ਪਾਣੀ ਖੜਾ ਹੁੰਦਾ ਏ, ਤੇ ਜਾਂ ਜੇ ਪਾਣੀ ਨਹੀਂ ਹੁੰਦਾ ਤਾਂ ਧੂੜ ਦੇ ਨਾਲ ਕੱਪੜੇ ਸਾਰਿਆਂ ਦੇ, ਕਿਸੇ ਨੇ ਸ਼ਾਦੀ ਵਿੱਚ ਕਿਤੇ ਜਾਣਾ ਹੁੰਦਾ, ਆਪਣੇ ਘਰ ਤੋਂ ਤਿਆਰ ਹੋ ਕੇ ਨਿਕਲਦਾ, ਉਹਨਾਂ ਨੂੰ ਬੜੀਆਂ ਪਰੇਸ਼ਾਨੀਆਂ ਆਉਂਦੀਆਂ ਨੇ। ਸੋ ਵੀਰ ਬਣ ਕੇ ਸਾਡਾ ਲੋਕ ਹਿੱਤ ਮਿਸ਼ਨ ਦਾ ਜੀ ਮਿਲਣ ਦਾ ਸਾਡਾ ਇਹੀ ਮੰਤਵ ਹੈ ਕਿ ਤੁਸੀਂ ਇਹ ਪਹਿਲ ਦੇ ਆਧਾਰ 'ਤੇ ਜਦੋਂ ਤੱਕ ਤੁਹਾਡਾ ਉੱਪਰਲਾ ਪੁਲ ਨਹੀਂ ਚੱਲਦਾ ਤੇ ਇਹਨੂੰ ਪਲੀਜ਼ ਵੀਰ ਜੀ ਵੀ ਇਹ ਜ਼ਰੂਰ, ਤੁਸੀਂ ਇੱਥੇ ਦੇ ਇੰਚਾਰਜ ਹੋ, ਸਾਨੂੰ ਬੜਾ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਤੁਸੀਂ ਲੋਕਾਂ ਦੀ ਇਹ ਚੀਜ਼ ਬਾਰੇ ਜਾਣੂ ਹੋ ਕਿ ਮੈਨੂੰ ਪਤਾ ਹੈ ਕਿ ਮੈਂ ਪਾਣੀ ਸਟਾ ਕੇ ਉਹਨਾਂ ਨੂੰ ਠੀਕ ਕਰਾਂਗੇ ਤੇ ਉਹ ਜਿਹੜਾ ਕਰਾਹ ਮਾਰਨਾ ਹੈ ਤੇ ਉਹਦੇ ਨਾਲ ਪੱਧਰੀ ਕਰਾਂ ਜਾਂ ਤੁਸੀਂ ਟਰੱਕ ਨਾਲ ਮਿੱਟੀ ਪਾਉਣ ਦੀ ਵੀ ਗੱਲ ਕਰਦੇ ਹੋ। ਸੋ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਲੋਕ ਹਿੱਤ ਮਿਸ਼ਨ ਵੱਲੋਂ ਕਿ ਤੁਸੀਂ ਸਾਡੀ ਗੱਲ ਨੂੰ ਸੁਣਿਆ ਹੈ, ਸਮਝਿਆ ਲੋਕਾਂ ਦੀਆਂ ਸਮੱਸਿਆਵਾਂ ਨੂੰ। ਸੋ ਲੋਕ ਹਿੱਤ ਮਿਸ਼ਨ
ਪਾਣੀ ਆ ਵੀ ਦੋ ਕੁ ਵਾਰੀ ਛਿੱਟ ਲਿਆ ਕਰੋ ਥੋੜਾ ਜਿਹਾ ਵੱਧ ਹਨਾ।
ਉਹ ਤੇ ਕਰਵਾ ਦਿੰਦੇ ਜੀ।
ਹਾਂ, ਇਹੀ ਆਉਂਦਾ ਜਿਹੜੀ ਧੂੜ ਜਿਹੜੀ ਨਾ ਉੜੇ,
ਧੂੜ ਜ਼ਿਆਦਾ
ਬਰਾਬਰ ਜਿਹਾ ਕਰਕੇ
ਜਾਂ ਤੁਹਾਨੂੰ ਲੱਗਦਾ ਵੀ ਧੂੜ ਧਾੜ ਜੀ ਉੱਡਦੀ ਆ, ਉਦੋਂ ਥੋੜਾ ਜਿਹਾ ਹੋਰ ਕਰਤਾ।
ਕੋਸ਼ਿਸ਼ ਕਰ ਰਹੇ ਕਿ ਜਲਦੀ ਤੋਂ ਜਲਦੀ ਪੁਲ ਇੱਕ ਵਾਰ ਥਰੂ ਕਰ ਦਈਏ।
ਅੱਛਾ ਸਰ, ਇੱਕ ਸਾਈਡ ਸ਼ੁਰੂ ਹੋ ਜਾਏਗਾ ਜੀ ਜਲਦੀ?
ਹਾਂਜੀ।
ਅੱਛਾ।
ਇੱਕ ਸਾਈਡ ਜਲਦੀ ਸ਼ੁਰੂ ਕਰ ਹਾਂਜੀ।
Maybe next week. Maybe next week. Okay. ਬੋਲ ਦੋ।